ਬੇਸ਼ੱਕ ਜਵਾਨੀ ਹੋਵੇ, ਬੇਸ਼ੱਕ ਬੁਢਾਪਾ, ਪਰ ਖੁਸ਼ੀ ਵਾਲੇ ਦਿਨ ਤਾਂ ਹਰ ਇੱਕ ਪੰਜਾਬੀ ਦਾ ਦਿਲ ਨੱਚਣ ਨੂੰ ਬੇਹੱਦ ਕਰਦਾ। ਜਿੱਥੇ ਕਿ ਦੋਸਤੋ, ਬੇਸ਼ੱਕ ਦੋਸਤੋ ਇਸ ਬਜ਼ੁਰਗ ਬਾਬੇ ਦੇ ਇੱਕ ਬਾਂਹ ਨਹੀਂ, ਪਰ ਇਸ ਨੂੰ ਖੁਸ਼ੀ ਦੇ ਵਿੱਚ ਇੰਨਾ ਕੁ ਜੋਸ਼ ਸੀ ਕਿ ਉਹ ਆਪਣੀ ਮਨਪਸੰਦੀ ਦੇ ਗੀਤ ਦੇ ਉੱਪਰ ਠਾਈ ਰੱਖੀ ਲੰਬ ਤੇ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਜਿੱਥੇ ਕਿ ਦੋਸਤੋ, ਅੱਜ ਦੇ ਸਮੇਂ ਦੇ ਵਿੱਚ 20-20, 22-22 ਸਾਲ ਦੇ ਮੁੰਡੇ ਇੱਦਾਂ ਫੁਰਤੀ ਦੇ ਵਿੱਚ ਨਹੀਂ ਨੱਚ ਸਕਦੇ, ਪਰ ਇਸ 70-80 ਸਾਲ ਦੇ ਬਾਬੇ ਨੇ ਆਪਣੀ ਜਵਾਨੀ ਦਾ ਜੋਸ਼ ਦਿਖਾਇਆ ਕਿ ਉਸ ਦੇ ਅੰਦਰ ਵੀ ਕਿੰਨੀਆਂ ਭਾਵਨਾਵਾਂ ਨੇ। ਬੇਸ਼ੱਕ ਦੋਸਤੋ, ਉਸ ਦੇ ਇੱਕ ਹੱਥ ਨਹੀਂ, ਪਰ ਉਹ ਬੇਹੱਦ ਸੋਹਣਾ ਨੱਚ ਰਿਹਾ। ਜਿੱਥੇ ਕਿ ਦੋਸਤੋ, ਖੁਸ਼ੀ ਵਾਲੇ ਦਿਨ ਪੰਜਾਬੀ ਬੇਹੱਦ ਨੱਚ ਨੱਚ ਧੂੜ ਠਾ ਦਿੰਦੇ ਹਨ, ਪਰ ਜਦੋਂ ਉਹਨਾਂ ਦੀ ਮਨਪਸੰਦੀ ਦਾ ਗੀਤ ਹੋਵੇ ਤੇ ਉਹਨਾਂ ਦੇ ਮਨਪਸੰਦੀ ਦੀ ਖੁਸ਼ੀ, ਜਿੱਥੇ ਕਿ ਦੋਸਤੋ ਪੰਜਾਬੀ ਵਿਆਹਾਂ ਦੇ ਵਿੱਚ ਤਾਂ ਬੇਹੱਦ ਲੱਖਾਂ ਰੁਪਈਆ ਲਾ ਦਿੰਦੇ ਹਨ, ਪਰ ਇਹੋ ਜਿਹੀ ਖੁਸ਼ੀ ਵਿਆਹ ਦੇ ਵਿੱਚ ਕੋਈ ਟਾਵਾਂ ਹੀ ਵਿਰਲਾ ਹੀ ਮਨਾਉਂਦਾ ਹੈ। ਜਿੱਥੇ ਕਿ ਦੋਸਤੋ, ਇਸ ਬਜ਼ੁਰਗ ਬਾਬੇ ਨੇ ਵੀ ਵਿਆਹ ਦੇ ਵਿੱਚ ਠਾ ਦਿੱਤੀ ਲੰਬ। ਕੀ ਦੋਸਤੋ, ਤੁਸੀਂ ਵੀ ਵਿਆਹ ਦੇ ਵਿੱਚ ਇੱਦਾਂ ਨੱਚਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ।